ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਤੇ। ਅੱਜ ਦੀ ਵੀਡੀਓ ਪਿੰਡ ਭੋਤਨਾ, ਜ਼ਿਲ੍ਹਾ ਬਰਨਾਲਾ। ਠੀਕ ਹੈ ਜੀ। ਬਾਈ ਕੋਲ ਦੋ ਗਾਵਾਂ ਤੋਕੜ, ਠੀਕ ਹੈ ਜੀ, ਤੇ ਦੋ ਹੀ ਵੱਛੀਆਂ ਬਾਈ ਕੋਲ। ਠੀਕ ਹੈ ਜੀ। ਤੇ ਦੂਜੀ ਗਾਂ ਵੀ ਦਿਖਾਉਣੇ ਆਪਾਂ। ਠੀਕ ਹੈ ਜੀ। ਜੇ ਕਿਸੇ ਨੇ ਇਦਾਂ ਦੀ ਐਡ ਲਵਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਠੀਕ ਹੈ ਜੀ। ਕਰਦੇ ਹਾਂ ਬਾਈ ਜੀ ਨਾਲ ਆਪਾਂ ਗੱਲਬਾਤ, ਲੈਣੇ ਜੀ ਜਾਣਕਾਰੀ। ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਦੱਸੋ ਜੀ ਆਪਣਾ।
ਨਾਮ ਹਰਦੀਪ ਸਿੰਘ ਜੀ।
ਪਿੰਡ?
ਪਿੰਡ ਭੋਤਨਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਠੀਕ ਹੈ, ਨੰਬਰ ਭਰਾ ਆਪਣਾ?
95017 58005।
ਠੀਕ ਹੈ, ਦੁਬਾਰੇ ਫਿਰ ਦੱਸ ਦਿਓ ਭਰਾ।
95017 58005।
ਹਾਂਜੀ ਬਾਈ ਜੀ, ਪਹਿਲੀ ਵੈੜ ਦੀ ਜਾਣਕਾਰੀ ਦਿਓ ਜੀ ਆਪਣੀ।
ਹਾਂਜੀ ਬਾਈ।
ਸੂਈ ਹੈ?
ਇਹ ਵੀਰੇ ਪਹਿਲੇ ਸੂਏ ਸੂਈ ਵੀ ਆ।
ਠੀਕ ਹੈ ਜੀ।
ਹੋ ਗਏ ਇਹਨੂੰ ਸੂਈ ਨੂੰ 5-6 ਮਹੀਨੇ।
ਹਾਂਜੀ।
ਤੇ ਉਹ ਨਾਲ ਹੀ ਵੱਛੀ ਆ ਵੇ।
ਠੀਕ ਹੈ ਜੀ। ਤੇ ਦੁੱਧ ਕਿੰਨਾ ਦਿੰਦੀ ਹੈ ਇਸ ਟਾਈਮ?
ਦੁੱਧ ਇਸ ਟਾਈਮ 4-5 ਕਿਲੋ ਆ ਬਾਈ ਯਾਰ।
4-5 ਕਿਲੋ। ਤੇ ਇਹ ਜਿਹੜੀ ਦੀ ਵੱਛੀ ਕਿਹੜੀ ਵੀਰੇ ਦੀ?
ਵੱਛੀ ਆ ਪਹਿਲੀ ਡੱਬੀ ਵੱਛੀ ਆ ਬਾਈ ਇਹਦੀ।
ਆਹ ਚਿੱਟੀ ਵੱਛੀ ਹੈ ਭਰਾ।
ਵਧੀਆ ਪਲੀ ਵੀ ਆ ਵੱਛੀ।
ਹਾਂਜੀ ਹਾਂਜੀ।
ਹਾਂਜੀ।
ਤੇ ਕੀ ਰੇਟ ਰੂਟ ਆ ਭਰਾ ਇਹਦਾ?
ਰੇਟ ਬਈ ਆਪਣਾ ਜਾਇਜ਼ ਇਹਦਾ ਮੁੱਲ 27,000 ਰੁਪਏ ਬਈ ਯਾਰ।
27,000 ਰੁਪਏ।
ਦੁੱਗੀ ਆ, ਮੂੰਹੋਂ ਦੋ ਦੰਦ ਹੀ ਆ ਵੱਛੀ।
ਠੀਕ ਹੈ ਜੀ। ਟੀਕਾ ਟੂਕਾ ਬਾਈ?
ਟੀਕਾ ਇਹ ਯਾਰ ਭਰਾਇਆ ਨਹੀਂ ਮੈਂ ਐਵੇਂ ਕਹਿੰਦਾ।
ਠੀਕ ਹੈ ਜੀ। ਤੋਰ ਕੇ ਦਿਖਾਉਂਗੇ ਜੀ?
ਹਾਂ, ਤੋਰ ਦੇਣਾ ਬਾਈ।
ਰੇਟ ਵੀ ਬਾਈ ਜੀ ਨੇ ਦੱਸਤਾ, ਮਗਰ ਭਰਾ ਵੱਛੀ ਆ ਤੁਹਾਡੇ ਸਾਹਮਣੇ 8-10,000 ਰੁਪਏ ਦੀ।
ਵੱਛੀ ਪੂਰੀ ਬੜੀ ਵੀ।
ਤੇ ਗਾਂ ਤੁਸੀਂ ਦੇਖ ਸਕਦੇ ਹੋ, ਸੋਹਣੀ ਆ, ਸੁਨੱਖੀ ਆ। ਠੀਕ ਹੈ ਜੀ, ਪਹਿਲੇ ਸੂਏ ਸੂਈ ਸੀ ਤੇ ਦੁੱਧ ਵੀ ਆ ਤੇ ਟੀਕਾ ਬਾਈ ਕਹਿੰਦਾ ਭਰਾਇਆ ਨਹੀਂ ਆਪਾਂ। ਠੀਕ ਹੈ ਜੀ, ਮੋੜ ਲਓ ਜੀ, ਮੋੜ ਲਓ। ਲਓ ਜੀ।
ਗੱਲ ਹੀ ਨਹੀਂ।
ਠੀਕ ਹੈ ਜੀ। ਸੀਲ ਠੰਡੀ ਪੂਰੀ ਆ?
ਪੂਰੀ ਬਾਈ, ਪੂਰੀ, ਚਾਹੇ ਹੁਣ ਬਹਿ ਲੈ।
ਜਦੋਂ ਮਰਜ਼ੀ ਚੋ ਲਓ ਜੀ।
ਜਦੋਂ ਮਰਜ਼ੀ, ਤਿੰਨ ਟਾਈਮ ਚੋਣੀ ਬਾਈ ਯਾਰ।
ਠੀਕ ਹੈ।
ਅਗਰ ਆਪਾਂ ਫੀਡ ਫੂਡ ਪਾਉਂਦੇ ਨਹੀਂ।
ਠੀਕ ਹੈ ਜੀ।
ਇਹ ਤਾਂ ਦੁੱਧ ਵੱਧ ਜੇ ਹੋਰ ਵੀ।
ਮੂੰਹ ਮੱਥਾ, ਫੇਸ ਕੁਆਲਿਟੀ ਬਹੁਤ ਵਧੀਆ।
ਵਧੀਆ ਬਾਈ, ਵਧੀਆ ਵੱਛੀ, ਹਾਂ।
ਠੀਕ ਹੈ ਜੀ। ਹਾਂਜੀ ਬਾਈ ਜੀ, ਦੂਜੀ ਵੈੜ ਦੀ ਜਾਣਕਾਰੀ ਦਿਓ ਜੀ ਇਹਦੀ।
ਇਹ ਵੀ ਬਾਈ ਯਾਰ 3 ਮਹੀਨੇ ਹੋ ਗਏ ਨੇ ਸੂਈ ਨੂੰ।
ਠੀਕ ਹੈ ਜੀ।
ਇਹਦੇ ਮਗਰ ਵੱਛੀ ਆ।
ਠੀਕ ਹੈ ਜੀ।
ਦੁੱਧ ਇਹਦੇ ਥੱਲੇ 7 ਕਿਲੋ।
ਇਹਦੇ 7 ਕਿਲੋ ਹੈ ਜੀ। ਦੇਖ ਸਕਦੇ ਹੋ ਭਰਾ ਲੇਵਾ, ਬਾਕੀ ਫੇਸ ਕੁਆਲਿਟੀ, ਠੰਡੀ ਸੀਲ ਬਾਈ ਕਹਿੰਦਾ ਤੋਰ ਕੇ ਦਿਖਾ ਦਿਓ ਜੀ।
ਹਾਂ ਹਾਂ, ਪੂਰੀ ਬਾਈ। ਇਹ ਤਾਂ ਹੁਣ ਮੰਨ ਕੇ ਚੱਲ ਵੀ ਆਪਣੇ ਕਰਕੇ ਮਾੜਾ ਕਰਦੀ ਡਾਕਟਰਾਂ ਆਇਆ ਕਰਕੇ।
ਠੀਕ ਹੈ ਜੀ।
ਇਹ ਤਾਂ ਜਮਾ ਹੋਈ ਆ।
ਠੀਕ ਹੈ ਜੀ, ਠੀਕ ਹੈ। ਲਓ ਭਰਾ, ਦੇਖ ਸਕਦੇ ਹੋ ਤੋਰਾ ਤਾਰਾ ਸੁੱਖ ਨਾਲ। ਲਓ ਜੀ, ਦੇਖ ਸਕਦੇ ਆ ਲੇਵਾ ਲੂਵਾ। ਕੋਈ ਬਾਈ ਜੀ ਜ਼ੂਮ ਕਰਕੇ ਆਪਣੀ ਵੀਡੀਓ ਨਹੀਂ ਹੁੰਦੀ, ਸਾਰੀਆਂ ਵੀਡੀਓ ਸੈਂਪਲ ਵੀਡੀਓ ਬਣਾਉਣੇ ਆ। ਜੇ ਜੀ ਤੁਸੀਂ ਬਾਈ ਕੋਲ ਆ ਕੇ ਦੇਖੋਗੇ, ਉਹੀ ਜੀ ਵੀਡੀਓ 'ਚ ਦੇਖੋਗੇ। ਠੀਕ ਹੈ ਜੀ। ਕੋਈ ਜ਼ੂਮ ਨਹੀਂ, ਕੋਈ ਵੱਡੀ ਨਹੀਂ, ਕੋਈ ਛੋਟੀ ਨਹੀਂ। ਪਿੰਡ ਭੋਤਨਾ ਬਾਈ ਦਾ। ਤੇ ਬਾਈ ਤੋਂ ਆਪਾਂ ਰੇਟ ਦੀ ਜਾਣਕਾਰੀ ਲੈਣੀ। ਹਾਂਜੀ ਬਾਈ ਜੀ, ਰੇਟ ਦੱਸੋ ਜੀ ਇਹਦਾ।
ਇਹਦਾ ਵੀ 32,000 ਮੁੱਲ ਕਰਦੇ ਆਪਾਂ।
32,000। ਠੀਕ ਹੈ ਜੀ। ਇਹਦੇ ਵੱਛੀ ਆ ਜੀ।
ਇਹਦੇ ਮਗਰ ਵੱਛੀ ਆ ਬਾਈ, ਹਾਂ। ਜਰਸੀ ਵੱਛੀ ਇਹਦੇ ਮਗਰ।
ਠੀਕ ਹੈ ਜੀ, ਉਹ ਵੀ ਦਿਖਾਉਣੇ ਆ ਜੀ।
ਲਓ ਬਾਈ ਜੀ, ਇਹਦੇ ਮਗਰ ਹੈਗੀ ਆ ਬੱਸੀ, ਜਰਸੀ ਆ, ਦੇਖ ਸਕਦੇ ਹੋ। ਠੀਕ ਹੈ ਜੀ, ਰੇਟ ਬਾਈ ਜੀ ਨੇ ਬਿਲਕੁਲ ਜਾਇਜ਼ ਕੀਤਾ, ਦੁੱਧ ਵੀ 7 ਕਿਲੋ ਆ, ਬੱਸੀ ਬਹੁਤ ਟੌਪ ਦੀ ਹੈ ਜੀ, ਦੇਖ ਸਕਦੇ ਹੋ। ਜਿਸ ਕਿਸੇ ਨੇ ਪਾਲਣੀ ਆ ਤਾਂ ਬਹੁਤ ਸੋਹਣੀਆਂ ਬੱਸੀਆਂ ਦੋਨੇ, ਤੇ ਰੇਟ ਵੀ ਬਾਈ ਜੀ ਨੇ ਜਮਾਂ ਜਾਇਜ਼ ਹੀ ਦੱਸਿਆ। ਤੇ ਜਿਸ ਕਿਸੇ ਨੂੰ ਪਸੰਦ ਆਈ ਤਾਂ ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਜੇ ਦੋਨੇ ਲੈ ਕੇ ਆਉਣੇ ਤਾਂ ਦੋਨੇ ਲੈ ਜਾਓ ਜੀ, ਦੋਨੇ ਦੇ ਵਧੀਆ ਮਾਨਤਾਨ ਕਰ ਦੂੰਗਾ।
ਹਾਂ, ਦੋਨਾਂ ਦਾ ਵਧੀਆ ਮਾਨਤਾਨ ਹੋ ਜਾਊ। ਹਾਂ ਹਾਂ ਬਾਈ, ਇੱਕ ਘਰੇ ਵਗ ਜਾਣਗੀਆਂ, ਗੱਲ ਤਾਂ ਐ ਬਾਈ।
ਠੀਕ ਹੈ ਜੀ, ਠੀਕ।
ਹਾਂਜੀ।
ਲੋ ਭਰਾ, ਬਾਈ ਜੀ ਕਹਿੰਦਾ ਰੇਟ ਵੀ ਆਪਾਂ ਦੋਨਾਂ ਦਾ ਲੈਸ ਕਰ ਦਾਂਗੇ ਜੇ ਦੋਨੇ ਇਕੱਠੀਆਂ ਲੈਣੀਆਂ। ਠੀਕ ਹੈ ਜੀ। ਲਓ ਜੀ, ਬੰਨ ਦੋ ਜੀ ਬਾਈ, ਬੰਨ ਦੋ, ਬੰਨ ਦੋ। ਪਾਣੀ ਪੀ ਲਿਆ ਬਾਈ। ਜਿਹੜੀ ਆ ਬੱਚੀ ਆ, ਇਹਦੇ ਚ ਦੁੱਧ ਦੁੱਧ ਤਾਂ ਨਹੀਂ ਆਉਂਦਾ ਜੀ?
ਨਹੀਂ ਬਾਈ, ਨਹੀਂ ਨਹੀਂ, ਇਹ ਜਮਾਨ ਦੂਰੀ ਆ ਬਾਈ।
ਠੀਕ ਹੈ ਜੀ, ਜਮਾਂਦਰੂ ਹੈ ਜੀ, ਦੋਨੀ ਸਾਈਡ ਆ ਜੀ।
ਹਾਂ, ਦੋਨੇ ਸਾਡਾ ਬਾਈ। ਹਾਂ,
ਠੀਕ ਹੈ ਜੀ, ਇਹ ਵੀ ਦਿਖਾ ਦਈਏ ਕਿਉਂਕਿ ਮੁੜ ਕੇ ਬੰਦਾ ਦੂਰੋਂ ਚੱਲ ਕੇ ਆਉਂਦਾ ਭਰਾ, ਫੇਰ ਔਖਾ ਹੋ ਜਾਂਦਾ, ਕਿਉਂ ਆਪਾਂ ਦੱਸਣਾ ਫਰਜ਼ ਬਣਦਾ ਆਪਣਾ, ਬਾਕੀ ਦਿਖਾਉਣ ਦਾ ਵੀ।
ਨਾ ਨਾ, ਕੋਈ ਗੱਲ ਨਹੀਂ ਬਾਈ। ਹਾਂਜੀ,
ਤੇ ਦੇਖ ਸਕਦੇ ਭਰਾ ਦੋਨੇ ਸਾਈਡ ਹੀ ਆ, ਪਰ ਦੁੱਧ ਬਾਈ ਜੀ ਕਹਿੰਦਾ ਨਹੀਂ ਆਉਂਦਾ। ਠੀਕ ਹੈ ਜੀ, ਚਾਹੇ ਚਾਰ ਟਾਈਮ ਚੋਲੀ ਜੀ।
ਜਦੋਂ ਮਰਜ਼ੀ, ਨਾ ਮਰਜ਼ੀ।
ਠੀਕ ਹੈ ਜੀ,
ਹਾਂ, ਬਿਨਾਂ ਬੱਸੀ ਤੋਂ ਚੋਲਾ, ਬੱਸੀ ਤੇ ਚੋਲਾ, ਤਾਂ ਵੀ ਕੋਈ ਪਰਵਾਹ ਨਹੀਂ।
ਠੀਕ ਹੈ ਜੀ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਭਰਾ।
ਸੀਲੇ ਪਸ਼ੂ ਆ ਜਮਾਂ, ਘਰ ਦੇ ਪਸ਼ੂ ਆਪਣੇ ਬਾਈ।
ਠੀਕ ਹੈ ਜੀ, ਭੋਤਨਾ ਪਿੰਡ। ਮਿਲਦੇ ਆ ਭਰਾ ਅਗਲੀ ਵੀਡੀਓ 'ਚ। Okay, bye.